ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਖੇਤ ਸਾਗ ਤੋੜਨ ਜਾ ਰਹੇ ਹਾਂ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਆ ਕਰੋ। ਆਓ ਜੀ, ਹੁਣ ਸਾਰਾ ਦਿਖਾਉਣੇ ਆ ਬਲੌਗ ਦੇ ਵਿੱਚ। ਉਹ ਦੇਖੋ ਜੀ, ਮੰਮੀ ਬੈਠੀ ਆ। ਆ ਬਲੌਗਰ ਰਿਵਰਾਜ ਸਿੰਘ।
ਬਾਹਰ ਨਿਕਲਿਆ।
ਹਾਂ ਰਿਵੂ, ਫੁੱਲ ਉੱਥੋਂ ਤੋੜਾਂਗੇ ਆਪਣੀ ਸਰੋਂ ਤੋਂ, ਆਜਾ। ਮੰਮਾ ਨੂੰ ਦੱਸ ਨਹੀਂ ਆਪਣਾ ਖੇਤ ਕਿਹੜਾ ਰਿਵੂ। ਹੈਂ? ਬਾਥੂ ਦਾ ਬਹੁਤ ਆ। ਮਦਾਨਾ ਕੀ ਕਹਿੰਦਾ ਮੰਮੀ? ਹੈਂ? ਕੀੜਿਆਂ ਨੂੰ ਪਾਉਣਾ? ਕਾਰਨ ਮੁੜਨੀ ਨਹੀਂ ਹੈਗੀ, ਇੱਥੇ ਰਾਹ ਨਹੀਂ ਛੱਡਿਆ ਆਪਾਂ। ਪਾਉਣ ਤੇ ਆਹ ਨਹੀਂ ਗਾ ਗਿਆ ਜੀ। ਹਾਂ, ਆਹ ਸਾਰਾ ਉਹ ਆਪਣਾ ਹੈਗਾ, ਸਰੋਂ ਆਪਣੀ ਖੜੀ ਆ। ਸਾਗ ਲੈ ਕੇ ਜਾਣਾ ਅੱਜ। ਲਾਸਟ ਹੀ ਆ ਹੁਣ ਤਾਂ। ਛਿੱਟੇ ਦੀ ਸਰੋਂ ਆਹ ਦੇਖ ਲਓ, ਕਹਿੰਦੇ ਸੀ ਹੁੰਦੀ ਨਹੀਂ, ਹੁੰਦੀ ਨਹੀਂ। ਦੇਖੋ ਛਿੱਟੇ ਦੀ ਸਰੋਂ। ਆਹ ਦੇ ਛਿੱਟੇ ਦੀ ਸਰੋਂ ਆ, ਕਹਿੰਦੇ ਹੁੰਦੀ ਨਹੀਂ, ਕੁਲਵਿੰਦਰ ਕਹਿੰਦਾ ਬਾਹਰ ਹੀ। ਕਿੱਥੇ ਆ ਗਏ ਦੀਪੂ? ਕਿੱਥੇ ਆ ਗਏ? ਹੈਂ?
ਕਿੱਥੇ ਆਏ ਨੇ ਪਾਪਾ?
ਪਾਉਣ ਲੱਭਣਾ ਪਊ ਆਪਾਂ ਨੂੰ। ਉਹ ਗਾਹਾਂ ਹੈਗਾ। ਕਿੱਥੇ? ਹਾਂ, ਸੀ। ਹਾਂ, ਇੱਥੇ ਪਾ ਦੋ।
ਪਾ ਦੇ ਓਏ।
ਥੋੜਾ ਜਿਹਾ ਪਾ ਦੇ, ਕੋਈ ਗਾਹਾਂ ਪਾਉਣ ਤੇ ਪਾ ਦਾਂਗੇ ਹੋਰ ਤੇ। ਚਲੋ ਬਸ ਮੰਮੀ, ਗਾਹਾਂ ਪਾ ਦਾਂਗੇ।
ਹੁਣ ਹੋਰ ਨੂੰ ਪਾ ਦਾਂਗੇ।
ਪਾਉਣ ਹੋਰ ਖਾਸੇ ਨੇ, ਉਧਰ ਪਾ ਦਾਂਗੇ। ਭੁੱਲ ਜਾਂਦੇ ਆ। ਬਚ ਤਾਂ ਪਾਣੀ ਲੱਗਿਆ ਸੀ, ਕਣਕ ਡਿੱਗੀ ਨਹੀਂ।
ਆਪਣੀ ਕਣਕ ਵਾਲੀ ਛੋਟੇ।
ਊਂ ਹੀ ਲੱਗਦੀ ਆ, ਊਂ ਹੀ ਲੱਗਦੀ ਆ।
ਕਿੱਥੇ ਆ ਮਾਹੂ? ਕੀੜੇ ਆ।
ਮਾਹੂ ਦਾ ਘਰ ਲੱਭ ਗਏ।
ਆ ਸੇ ਮੰਮੀ, ਇੱਧਰ ਆ, ਆ ਸੇ।
ਘਰ ਲੱਭ ਗਿਆ ਨੀ ਉਹ ਉੱਥੇ ਪਾ ਦੇ।
ਆ ਸੇ ਉਰੇ ਪਾ, ਪਾਉਣ ਤੇ। ਉਰੇ ਲਿਆ ਪੁੱਤ, ਇੱਥੇ ਪਾ। ਆ ਪਾਉਣ ਤੇ ਪਾ ਦੇ।
ਆ ਸੀ ਮਾਹੂ ਦਾ ਘਰ ਪੁੱਤ।
ਆ ਸੀ, ਆ ਸੀ।
ਇੱਥੇ ਆ ਸੀ। ਆਹ ਦੋ ਤਿੰਨ ਕਿੰਨੇ।
ਚਲੋ ਬਸ, ਮੰਮੀ ਉੱਧਰ ਪਾ ਦਾਂਗੇ ਕੁਛ। ਉਹ ਉੱਧਰ ਬਹੁਤ ਵੱਡਾ ਭਾਉਣਾ, ਉੱਥੇ ਪਾ ਆਵਾਂਗੇ। ਹੋਰ।
ਆਏ ਨੀ ਪੁੱਤ, ਆਪਦੇ ਘਰ ਚ ਆਪ ਹੀ ਖਾ ਲੈਣਗੇ, ਚਲੋ ਹੋਰ ਭਾਉ ਲੱਭਦੇ ਆ।
ਜੌਂ ਦੇਖ, ਜੌਂ ਦੇ ਕਣਕ ਦੇ ਵਿੱਚ ਹਰੇ ਹੋ ਗਏ।
ਨਾ ਇਹਨੂੰ ਸਮਾਰ ਕੇ ਤੇ ਤੁਸੀਂ ਕੋਈ ਬਾੜੀ ਲਾ ਲਓ।
ਆ ਲਾਈ ਤਾਂ ਹੋਇਆ ਲਸਣ।
ਲੈ ਪੁੱਤ ਦਾ ਇੰਨੀ ਲਾਈ ਹੋਈ ਆ ਲੈ।
ਲਸਣ ਲਾਇਆ ਤਾਂ ਯਾਰ ਇਹ। ਹਾਂ ਰਿਬੂ।
ਇੱਥੇ ਇੰਨੀ ਆ ਸਾਗ, ਇੱਥੇ ਕਿਆਰੀ ਬਣ ਜਾਂਦੀ।
ਮਿੱਟੀ ਚੱਕ ਕੇ ਫੇਰ ਕਰਾਂਗੇ ਹੁਣ, ਇਹ ਤਾਂ ਮਿੱਟੀ ਚੱਕਣ ਵਾਲੀ ਸਾਰੀ। ਹਾਂ ਪੁੱਤ।
ਅਮਰੂਦ ਜਿਹਾ ਸੁੱਕਿਆ ਨਹੀਂ।
ਕੀ ਲੱਗ ਗਿਆ ਸੀ? ਹਾਂ, ਬੋਰ ਇੱਥੇ ਕਰਾਇਆ ਸੀ ਨਾ ਜੀ ਨੇ।
ਅੱਛਾ, ਪਾਪਾ ਕਿੱਥੇ ਆ ਫਿਰ?
ਸਾਰੀ ਪਣੀ ਚੱਕਣੀ ਆ।
ਕਿੱਥੇ ਪਾਓਗੇ ਇਹਨੂੰ ਚੱਕ ਕੇ?
ਇਹ ਚੱਕ ਕੇ ਪਾ ਦਾਂਗੇ ਕਿਤੇ। ਆਹ ਕਣਕ ਵੱਢ ਕੇ ਚੱਕਦੇ ਆ ਮਿੱਟੀ। ਹੈਂ ਰਿਬੂ? ਚਲੋ ਮੂਹਰੇ। ਚਲੋ ਮੀਂਹ ਦਾ ਬਚਦਾ ਇੱਥੇ।
ਅਰੇ ਕਣਕ ਸਰੋਂ ਆ।
ਹੈਂ?
ਸਰੋਂ ਆ।
ਕਣਕ ਆ।
ਕਣਕ ਇੱਥੇ, ਇੱਥੇ।
ਇਹ ਕਣਕ ਆ, ਸਰੋਂ ਹੱਥ ਚ ਤੇਰੇ।
ਹੈਂ?
ਇਹਦਾ ਕਣਕ ਆ।
ਮੇਰਾ ਹੱਥ ਚ ਸਰੋਂ ਆ।
ਹਾਂ, ਚਲੋ ਗਾਹਾਂ, ਉਹ ਗਾਹਾਂ ਚੱਲਦੇ ਆਪਣੀ ਕਣਕ ਦੀ।
ਹਾਂ, ਆਓ ਚੱਲਦੇ।
ਹਾਂ। ਬਾੜ ਵਾਲੀ ਆ। ਉਹ ਦੇਖੀਂ ਕਿਵੇਂ ਡਿੱਗ ਪਿਆ ਤੂੰ। ਖੜਾ ਹੋਇਆ। ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ ਰਿਬੂ, ਉੱਠ ਖੜਾ। ਕੋਈ ਨਹੀਂ ਹੋਇਆ, ਆਪਾਂ ਨਵੇਂ ਪਾ ਲਾਂਗੇ, ਚੱਲ ਜਾਣਾ।
ਕੋਈ ਨਾ ਵੀ, ਹੋਰ ਭੂਕੇ ਪਾ ਲਾਂਗੇ।
ਆ ਖੰਭਾ ਦੇਖੋ ਜਮਾ ਟੇਢਾ।
ਤੇ ਉਦੋਂ ਪੱਟ ਕੇ ਗਏ ਸੀ ਕੱਖ ਵੀ ਨਹੀਂ, ਫਿਰ ਮੁੜ ਕੇ ਨਾ ਪੱਟੇ ਖਾ।
ਲੈ ਕਾਹਨੂੰ, ਉਹੀ ਪੱਟੇ ਹੋਏ ਨੇ, ਉਹਦੇ ਖੜੇ ਨੇ। ਘੜਨਾ ਪੈਂਦਾ ਜਦੋਂ ਪਾਣੀ ਲਾਉਣੇ ਆ। ਕਿਹਦੇ ਭਾਈ ਆ ਇਹ? ਚੜ੍ਹ ਜਾ ਉੱਪਰ।
ਤਾਂ ਹਵਾ ਤੋਂ ਬਚਤ ਹੈ ਕਣਕ ਦੀ, ਡਿੱਗੀ ਨਹੀਂ ਹੈਗੀ, ਨਹੀਂ ਡਿੱਗ ਪੈਂਦੀ ਜੇ ਵੱਧ ਹਵਾ ਹੁੰਦੀ। ਹਵਾ ਆ ਕੇ ਬਚਤ ਆ, ਜੇ ਹਵਾ ਬਾਹਲੀ ਹੁੰਦੀ ਡਿੱਗ ਪੈਂਦੀ ਕਣਕ। ਐ ਤਾਂ ਹੈਗੀਆਂ ਦੱਗੀਆਂ।
ਪਾਪਾ, ਚੱਲ ਗਾਂਹ ਚੱਲੀਏ ਆਪਾਂ।
ਕਿਹੜੀ? ਉਹ ਤਾਂ ਬਰਨਾਲਿਆਂ ਵਾਲੀ ਆ।
ਹਾਏ।
ਚਲੋ ਵੀ ਸਾਗ ਤੋੜੋ।
ਮੰਗਤੇ ਆਏ।
ਚਲੋ ਵੀ ਕਰਾਂ।
ਹਾਏ, ਤੂੰ ਕਿੱਥੇ ਆ ਸਾਗ?
ਸਰੋਂ ਹੀ ਖੜੀ ਆ।
ਆਏ ਨਹੀਂ ਪਤਾ ਮੈਨੂੰ, ਸਾਗ ਦੱਸ।
ਚਲੋ ਫਿਰ। ਮੰਮੀ ਦੱਸ ਦੂ ਸਾਗ ਤਾਂ। ਰੀਬੂ ਦੱਸ ਦੂ ਸਾਗ ਤਾਂ, ਰੀਬੂ ਦੱਸ ਦੇਗਾ ਤੂੰ ਸਾਗ। ਚਲੋ, ਚਲੋ। ਆਹ ਮਿੱਟੀ ਵੀ ਸਾਰੀ ਚੱਕ ਦਾਂਗੇ ਇੱਕ ਹੀ। ਆਹ ਪਹੀ ਜੀ ਨੀਵੀਂ ਕਰ ਦਾਂਗੇ।
ਫਿਰ ਪਹੀ ਕਿੱਧਰ ਨੂੰ?
ਨੀਵੀਂ ਕਰ ਲਾਂਗੇ ਪਹੀ ਬਸ।
ਧੁਰੋਂ ਧੁਰ ਉੱਚੀ ਨਹੀਂ ਹੈਗੀ ਪਹੀ?
ਉੱਚੀ ਆ ਇਹ।
ਆਪਣੀ ਉੱਚੀ ਆ?
ਹੋਰ। ਨੀਵੀਂ ਕਰਾਂਗੇ।
ਘਰੇ ਪੈਂਦੇ ਆ ਮੰਮੀ।
ਆਪਣੀ ਘਰ ਆਈ।
ਕਣਕ ਆਪਣੀ ਹੈ ਵੀ ਲੇਟ ਆ। ਇੱਧਰ ਹੀ ਕਰਦਾ ਰੀਬੂ ਓਏ। ਚਲੋ ਵੀ ਸਾਗ ਤੋੜੋ ਕਰਾਂ, ਫਿਰ ਚੱਲਾਂਗੇ।
ਮੰਮੀ, ਉਹ ਖਾਲ ਜੇ ਚ ਨਹੀਂ ਖੜਾ ਸੀ?
ਮੰਮੀ ਤਾਂ ਬਾਥੂ ਤੋੜਦੀ ਆ।
ਤੇ ਸਾਗ ਕਿੱਥੇ ਆ? ਬਾਥੂ ਤੋੜ ਲੈਂਦੇ ਆ ਫਿਰ ਆਪਾਂ। ਦੇਖਾਂ ਮੰਮੀ, ਕਿਹੋ ਜਿਹਾ ਬਾਥੂ ਆ।
ਬਾਥੂ ਹੀ ਖੜਾ ਸਾਰਾ। ਸਾਗ ਵੀ ਤੋੜ ਹੀ ਲਓ ਇੱਥੋਂ ਨਾ, ਕਿ ਉੱਧਰ ਗਾਹਾਂ ਤੋਂ ਤੋੜੀ ਆਪਾਂ? ਗਾਹਾਂ ਤੋੜ ਲਓ ਜੇ ਇੱਥੋਂ ਤੋੜੋ ਹੁਣ। ਹਾਂ, ਹੈਗਾ, ਹੈਗਾ। ਉੱਥੋਂ ਤੋੜ ਲਓ।
ਹੈਂ? ਹਾਂ ਪੁੱਤ। ਫੜ ਕੇ ਲਈ ਆਈ ਹੈ? ਪੱਕਾ?
ਬਹੁਤ ਆ ਹੁਣ, ਇੰਨਾ ਹੋ ਕਿੰਨਾ ਤੋੜੋਗੇ? ਬਾਥੀ ਵੱਢ ਲਓ ਦਾਤੀ ਨਾਲ, ਦਾਤੀ ਲਿਆਵਾਂ? ਕੀ ਪੱਟ ਲਿਆ? ਖੱਬਲ ਹੀ ਲਿਆਇਆ ਵਿੱਚ ਤਾਂ ਪੱਟ ਕੇ।
ਪਤਾ ਹੈ ਨਹੀਂ ਗਾ, ਸਾਗ ਨਹੀਂ ਹੈਗਾ, ਸੋਹਣੀ ਆ।
ਬਾਥੂ ਹੈ ਤਾਂ ਇਹ।
ਵੈਜ ਮਾੜੀ ਨਾ ਆਪਾਂ। ਹਾਂ। ਫੜ ਕੇ ਰੱਖਿਆ।
ਓਕੇ।
ਹੁਣ ਇਹਦੇ ਵਿੱਚ ਆਪਾਂ ਸਾਗ ਪਾਵਾਂਗੇ, ਆ ਜਾਓ। ਚਲੋ।
ਚਲੋ ਵੀ।
ਕਮ ਔਨ, ਆਇਆ ਮੰਮੀ।
ਚਲੋ ਵੀ।
ਨਾਲੇ ਦਾਲ ਵੀ ਨਹੀਂ ਹੋਣੀ ਘਰ ਨੂੰ ਘਰੇ, ਹਨਾ?
ਦਾਲ ਤਾਂ ਪਈ ਆ, ਸਾਗ ਮੂਲਾਂ ਦੀ ਪਈ ਆ।
ਸਾਗ ਨੂੰ ਵਧੀਆ ਬਣਦਾ।
ਗਾਜਰਾਂ ਪਈਆਂ ਨੇ। ਇਹ ਰੀਬੂ ਦਾ ਕੱਲ੍ਹ ਨੂੰ ਹੈਪੀ ਬਰਥਡੇ ਆ ਰੀਬੂ।
ਹੈਪੀ ਬਰਥਡੇ ਦੀ ਸਾਗ ਦੀ ਪਾਰਟੀ ਚੱਲੂ।
ਸਾਗ ਹੀ ਖਵਾ ਰਹੇ ਹਾਂ ਹੈਪੀ ਬਰਥਡੇ ਨੂੰ। ਹੈ ਰੀਬੂ?
ਪਾਪਾ ਤੇਰੇ।
ਲੈ ਦੇ ਦੇ।
ਮੰਮਾ ਨੇ ਇਹਨੂੰ ਇਹ ਦੇ ਦੇ।
ਖੋਲ ਨਾ ਦੇਂਗਾ।
ਹੈਪੀ ਬਰਥਡੇ ਕੀ ਖਵਾਏਗਾ ਰੀਬੂ ਸਾਨੂੰ?
ਬੇਬੇ, ਕਿਹਨੂੰ ਕਿਹਨੂੰ ਬੁਲਾਏਂਗੀ ਕੱਲ੍ਹ ਨੂੰ?
ਹੈਪੀ ਬਰਥਡੇ ਕਿਹਨੂੰ ਕਿਹਨੂੰ ਬੁਲਾਏਗਾ ਰੀਬੂ?
ਮੈਂ ਮੰਮਾ ਨੂੰ, ਇਹ ਮੈਂ ਅੰਮੇ ਨੂੰ ਬੁਲਾਉਂ।
ਬਸ, ਹੋਰ ਕਿਸੇ ਸਾਦਾ ਨਹੀਂ?
ਹੋਰ ਕਿਹਨੂੰ ਬੁਲਾਏਗਾ?
ਹਾਂ, ਹੱਥ ਤੋੜ ਲਓ।
ਕਿਹਦਾ ਇਹ?
ਆਪਣੀ ਆ, ਕੀ ਆ?
ਆ ਯਾਰ ਬਰਾ, ਸਾਗ ਤੋੜੀਏ ਇੱਧਰ।
ਥੋੜਾ ਤੋੜ ਲਓ, ਬਣਾਉਣ ਜੋਗਾ ਓਨਾ ਕੁ। ਰੀਬੂ ਨੇ ਕਰਨਾ, ਖਰਾਬ ਕਰੂਗਾ।
ਉਹ ਜਗ੍ਹਾ ਬੜੀ ਆ। ਸਾਰੇ ਗੁੰਡ ਹੁੰਦੀ ਹੈ। ਪਾਣੀ ਦੇ ਦਾ। ਮੈਂ ਤੇ ਮਾਰੂੰਗਾ, ਪਾਣੀ ਦੇ ਦਾ।
ਵੱਟ ਤੇ ਬਹਿ ਕੇ ਰੀਬੂ ਦੂਰ ਆ ਯਾਰ। ਗਿੱਲਾ ਪੁੱਤ। ਲੈ ਮੈਨੂੰ ਫੜਾ, ਰੀਬੂ ਨੂੰ ਫੜ ਕੇ ਰੱਖਦਾ। ਰੀਬੂ ਪੁੱਤ, ਇੱਥੇ ਖੜ ਜਾ।
ਕੋਈ ਨਾ।
ਵੱਟ ਤੋਂ ਡਿੱਗ ਪਊ ਮੰਗ ਰਹੇ ਹੈ। ਆ ਤੋੜਦਾ ਗੰਡਾ ਉੱਠ। ਤੂੰ ਇੱਥੇ ਖੜ ਜਾ।
ਇਹ ਮੇਰੇ ਲਈ ਖੜ ਜੂ ਰੀਬੂ। ਉਰੇ ਖੜਦਾ ਪਰ ਰੀਬੂ, ਉਰੇ ਖੜ ਕੇ ਦੇਖਦੇ ਆ ਹਨਾ।
ਇਹ ਖੱਬਲ।
ਹਾਂ, ਇਹ ਵਿੱਚ ਦੇਖ ਰਹੇ। ਇਹ ਫੁੱਲ ਆ। ਅਰੇ ਮੋਬਾਈਲ 'ਚ ਦੇਖ।
ਜੇ ਮੈਂ ਪਿੱਛੇ ਰੁੜ ਕੇ ਵੀਡੀਓ।
ਇਹ ਖੱਬਲ ਟੁੱਟਿਆ ਹੋਇਆ।
ਸਾਗ ਆ ਸਰੋਂ ਦਾ।
ਆ ਸਰੋਂ ਦਾ ਸਾਗ ਆ।
ਸਾਗ।
ਸਰੋਂ ਦਾ ਸਾਗ ਆ।
ਮੈਂ ਗੰਦਲਾਂ ਤੋੜਨੀਆਂ ਨੇ।
ਗੰਦਲਾਂ ਤੋੜਨੀਆਂ ਨੇ।
ਮੈਨੂੰ ਪਤਾ ਨਹੀਂ ਹੈਗਾ।
ਨਹੀਂ ਪਤਾ ਨਹੀਂ, ਗੰਦਲਾਂ ਤੋੜਨੀਆਂ ਨੇ।
ਹਾਂ, ਸਾਗ ਤੋੜਨ ਦਾ ਵੀ ਪਤਾ ਇਹਨਾਂ ਨੂੰ ਤਾਂ।
ਗੰਦਲਾਂ ਤੋੜਨੀ ਆ।
ਹਾਂ।
ਹਾਂ।
ਦੇਖ ਕੇ ਤੋੜ ਲਓ, ਮਿੱਧੋ ਨਾ।
ਮਿੱਧੋ ਨਾ, ਦੇਖ ਕੇ ਤੋੜ ਲਓ।
ਹਾਂ, ਮਸਾਂ ਬੀਜਿਆ ਸਰੋਂ ਕੇ।
ਸਰੋਂ ਮਸਾਂ ਬੀਜੀ ਆ।
ਹਾਂ, ਬੱਦਲ ਕਿੰਨੇ ਸੋਹਣਾ ਹੁੰਦਾ ਵਿੱਚ ਵੀਡੀਓ ਦੀ ਦੇਖਦਾ ਹਾਂ ਨਾ ਅਜੇ। ਹਨਾ?
ਹਾਂ।
ਕੌਣ ਕੌਣ ਆ ਵਿੱਚ ਵੀਡੀਓ ਦੇ?
ਦਾਦੀ ਆ।
ਕੰਡ ਕਿੱਥੋਂ ਕੰਡ?
ਮੰਮਾ।
ਕੰਡ ਦੇਖ ਲੈ ਵੱਡੀ ਕਿਸਾਨ।
ਕੰਡ ਕਿੱਥੇ ਹੁੰਦੀ ਆ ਚ?
ਮੰਮਾ, ਮੰਮਾ
ਮੰਮਾ ਕੋਲੇ ਜਾਣਾ, ਮੰਮਾ ਦੂਰ ਵਾਲੀ ਬਾਕੀ ਗਿੱਲਾ ਵਾ ਹੁਣ, ਆ ਜਾ ਉਰੇ ਆ।
ਤੋ ਮੰਮਾ ਬਾਹਰ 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 ਮੰਮਾ।
ਹਾਂ, ਮੰਮਾ ਉਰੇ ਆਊਗੀ। ਠੀਕ ਆ,
ਹਾਂ, ਮੈਂ ਉੱਤੇ ਜਾਣਾ ਹੀ ਆ।
ਉੱਧਰ ਨਹੀਂ ਜਾਣਾ ਹੈਗਾ, ਇੱਥੇ ਹੀ ਖੜ ਜਾ ਬਸ,
ਇਹ ਤੂੰ ਅੰਦਰ
ਇੱਥੇ ਹੀ ਖੜ ਜਾ, ਇੱਥੋਂ ਕਹਾਂ ਨਹੀਂ ਜਾਣਾ।
ਜਾਂਦਾ ਨਹੀਂ।
ਮੈਂ ਫੜ ਲੂੰ ਫਿਰ ਜੇ ਗਾਹਾਂ ਗਿਆ।
ਕੋਈ ਚੱਜ ਦੀ ਜਗ੍ਹਾ ਹੀ ਤਾਂ ਬਾਹਰ ਆਉਣੀ ਆ ਬਾਪੂ ਮੇਰੇ ਆਉਣੀ ਆ।
ਗਾਹਾਂ ਪਹੀ ਤੇ ਆ ਕੇ ਪਾਵਾਂਗੇ ਆ। ਬੱਟ ਦਾ ਗਾਹ ਪਾਤਾ ਤੁਸੀਂ ਮੇਰੇ ਤੇ।
ਤੋੜ ਤੜਾ ਤੜੂ ਕੇ ਕਹਿੰਦਾ ਹੁਣ ਮੈਂ ਰਾਜਾ ਬਣ ਜਾ।
ਬਣਾਉਣੀਆਂ ਹਾਂ।
ਲੈ ਮੈਂ ਪਾ ਦੂੰਗੀ, ਤੂੰ ਲਿਫਾਫਾ ਫੜ ਲੈ।
ਜਨਮ ਦਿਨ ਤੇਰੀ ਨੂੰ ਖਾ ਕੇ ਖਵਾਏਗਾ ਅਗਲੇ ਨੂੰ।
ਮੰਮਾ ਪਾਰੇ ਪਾਰੇ
ਡੈਡੀ ਸੋਹਣਾ ਸੋਹਣਾ ਪਾਉਂਦਾ ਹੁੰਦਾ ਚੀਰਨੀਆਂ ਬਣਾ ਕੇ।
ਤੁਸੀਂ ਤਾਂ ਉਹੀ ਵੱਡਾ ਫਾਹਾ।
ਚੱਲ ਕੁਝ ਨਹੀਂ।
ਚਲ ਆ ਜਾਓ, ਚੱਲੀਏ ਘਰ ਨੂੰ ਹੁਣ, ਘਰ ਵਾਪਸੀ। ਸਾਗ ਆਪ ਲੈ ਕੇ ਬੈਠੂ ਗੱਡੀ 'ਚ, ਹਟਦਾ ਨਹੀਂ ਮੁੰਡਾ। ਕੱਬਾ
ਲੈ ਪਾ ਦੇ, ਛੱਡ ਦੇ ਸਾਗ।
ਸਾਗ ਨਹੀਂ ਹਟਣਾ ਹੈਗਾ।
ਤੂੰ ਉੱਥੇ ਬਹਿ ਜਾ।
ਹੈਂ? ਹਾਂ,
ਇਹ ਮੇਰੇ ਸਾਹ ਪਿੱਛੇ ਪਿਆ। ਇਹ ਸਾਹ।
ਚਲੋ ਵੀ ਵਾਪਸੀ ਘਰ ਨੂੰ।
ਐਨਕਾਂ ਲਾ ਕੇ ਫੋਟੋ।
ਪਾਪਾ, ਮੈਂ ਆਈ ਆਇਆ।
ਕਿਵੇਂ ਬੀਬੂ, ਤਿਆਰ ਨਹੀਂ ਹੋਇਆ ਤੂੰ?
ਮੈਂ ਆਇਆ।
ਫਿਰ ਕੀ ਹੋ ਗਿਆ?
ਮੈਂ ਆਈ ਗਿਆ, ਪਾਪਾ ਵੀ ਆ ਜਾਂਦਾ।
ਆ ਦਾਦੀ ਕੀ ਲਈ ਬੈਠੀ ਆ ਦੇ।
ਦਾਦੀ ਤੂੰ ਖਾਈ ਲਿਆ ਮੈਂ ਤੂੰ
ਰਿਵਰਾਈ ਕਿੰਨੀ ਸਰੋਂ ਦੇਖੋ, ਫੁੱਲ ਕਿੰਨੇ ਸੋਹਣੇ ਦੇਖ ਕੇ।
ਇਹ ਕੀ ਦੇਖੋ, ਇਹ
ਇਹ ਆ, ਗੰਦੇ ਹੋਏ ਪਿਆ ਉਹ।
ਇਹ ਗੰਦੇ ਆ।
ਹਾਂ,
ਇਹ
ਕੀੜਿਆਂ ਨੂੰ
ਬਹਿ ਜਾ ਪੁੱਤ ਤੂੰ।
ਇਹ ਗੰਦਾ।
ਪਾਵਾਂਗੇ, ਕੀੜਿਆਂ ਨੂੰ,
ਕੀੜਿਆਂ ਨੂੰ ਦੇਣ ਜਾਂਦੇ ਆਪਾਂ ਚੀਚੀ।
ਇਹ
ਕੀੜਿਆਂ ਨੂੰ।
ਹਾਂ, ਗੰਦੇ ਆ। ਇਹ ਬਹੁਤ ਗੰਦੇ ਆ।
ਹਾਂ।